ਮੇਰਾ ਇਕਲੌਤਾ ਪੁੱਤਰ ਜਸਮੀਤ ਸਿੰਘ ਉਮਰ ਕਰੀਬ 28 ਸਾਲ ਹੋਊਗੀ। ਅੱਜ ਤਾਂ ਪਤਾ ਲੱਗੂਗਾ ਉਹਦੀ ਮੈਡੀਕਲ ਰਿਪੋਰਟ ਤੋਂ ਹੀ ਪਤਾ ਲੱਗੂਗਾ। ਯਾਨੀ ਜੋ ਮੌਕੇ ਤੇ ਜਿਵੇਂ ਪੁਲਿਸ ਨੇ ਦੇਖਿਆ ਜਾਂ ਉੱਥੇ ਜੋ ਨੱਗਦਿਆਂ ਨੇ ਦੇਖਿਆ ਤਾਂ ਉਹਨਾਂ ਤੋਂ ਹੀ ਅੰਦਾਜ਼ਾ ਲੱਗਦਾ ਵੀ ਸ਼ਾਇਦ ਕੋਈ ਨਸ਼ੇ ਦਾ ਰਿਜਨ ਹੋਵੇ ਇਹਦੇ ਤੇ। ਤੇ ਹੁਣ ਵੀ ਤਕਰੀਬਨ ਠੀਕ ਸੀਗਾ 10-12 ਦਿਨ ਠੀਕ ਰਿਹਾ ਵਾ ਹੁਣ 4-5 ਦਿਨ ਤੋਂ ਥੋੜਾ ਜਿਹਾ ਮੈਨੂੰ ਇੱਕ ਦਿਨ ਛੱਕ ਜਰੂਰ ਪਈ ਸੀ ਵੀ ਹੋ ਸਕਦਾ ਇਹਨੇ ਕਰਿਆ ਹੋਵੇ ਤੇ ਹੁਣ ਵੀ ਤਕਰੀਬਨ ਠੀਕ ਸੀਗਾ 10-12 ਦਿਨ ਠੀਕ ਰਿਹਾ ਵਾ ਹੁਣ 4-5 ਦਿਨ ਤੋਂ ਥੋੜਾ ਜਿਹਾ ਮੈਨੂੰ ਇੱਕ ਦਿਨ ਛੱਕ ਜਰੂਰ ਪਈ ਸੀ ਵੀ ਹੋ ਸਕਦਾ ਇਹਨੇ ਕਰਿਆ ਹੋਵੇ ਤੇ ਹੁਣ ਇਹਨੂੰ ਅਮਰੀਕਾ ਵਦੇ ਜੀ ਦੀ ਜੱਟ ਰਿਸੀ ਲਾਇਆ ਸੀ ਕਿ ਨਾ ਉਹਦੇ ਵੱਲ ਹੁਣ ਜੈਸ ਹੋ ਗਈ ਸੀ ਉਹਨੇ 22 ਤਰੀਕ ਨੂੰ ਇਹਦੀ ਫਲੈਟ ਕਰਾਉਣੀ ਸੀਗੀ ਤੇ ਉਹਦੇ ਸਬੰਧ ਵਿੱਚ ਮੈਂ ਇਹਨੂੰ ਏਜੰਟ ਨੇ ਵੀ ਕਿਹਾ ਤੇ ਮੈਂ ਵੀ ਕਿਹਾ ਵੀ ਇਹਦੇ ਤੇ ਤੇਰਾ ਮੈਡੀਕਲ ਹੋਣਾ ਵਾ ਵੀ ਆਪਾਂ ਨੂੰ ਕੋਈ ਮੈਡੀਕਲੀ ਪ੍ਰੋਬਲਮ ਨਾ ਦੇ ਇਹ ਇਹ ਦੂਏ ਦਿਨ ਇਸ ਗੱਲ ਦਾ ਪਤਾ ਲੱਗਦਾ ਵਾ ਜਦੋਂ ਬਾਡੀ ਟ੍ਰੇਸ ਹੁੰਦੀ ਆ ਤਾਂ ਫ੍ਰੀਸ ਵੱਲੋਂ ਫੇਸਬੁੱਕ ਤੇ ਪਾਇਆ ਜਾਂਦਾ ਪੇਪਰ 'ਚ ਫੋਟੋ ਲਾਈ ਜਾਂਦੀ ਹੈ ਤਾਂ ਉਹ ਦੇਖ ਕੇ ਫਿਰ ਸਾਨੂੰ ਆਲ ਦੋਲ ਤੋਂ ਪਤਾ ਲੱਗਿਆ ਵੀ ਦੇਖੋ ਤਾਂ ਫੋਟੋ ਪ੍ਰੇਸ਼ਾਨੋ ਤੋਂ ਸਾਨੂੰ ਉਹਦੀ ਲੱਗਦੀ ਹੈ ਜਦੋਂ ਮੈਨੂੰ ਪਤਾ ਲੱਗਿਆ ਤਾਂ ਮੈਂ ਇਹ ਫੋਟੋ ਦੇਖੀ ਫੇਰ ਉਹ ਕਹਤੇ ਤਾਂ ਮੈਂ ਤਾਂ ਵੀ ਕਲੀਅਰ ਕੀਤਾ ਸੀ ਕਿ ਇਹ ਮੇਰੇ ਬੇਟੇ ਹੀ ਪਛਾਣ ਹੋਗੀ ਸੀ ਕਿ ਅਰਣਜੋਤ ਸਿੰਘ ਪਿੰਡ ਰਤੀਪੁਰ ਦਾ ਵਾਸੀ ਆ ਮੇਰਾ ਇਕਲੌਤਾ ਪੁੱਤਰ ਜਸਮੀਤ ਸਿੰਘ ਉਮਰ ਕਰੀਬ 28 ਸਾਲ ਹੋਊਗੀ ਮੈਰਿਟ ਸੀਗੀ ਜੀ ਨਹੀਂ ਅਨਮੈਰਿਟ ਸੀਗਾ ਜੀ ਕੀ ਕਾਰਨ ਬਣਿਆ ਜੀ ਜਿਹੜੀ ਉਹਨਾਂ ਦੀ ਡੈੱਡ ਬੋਡੀ ਕਿੱਥੋਂ ਮਿਲੀ ਆ ਕਾਰਨ ਤਾਂ ਜੀ ਹੁਣ ਸੱਚ ਤਾਂ ਪਤਾ ਲੱਗੂਗਾ ਉਹਦੀ ਮੈਡੀਕਲ ਰਿਪੋਰਟ ਤੋਂ ਹੀ ਪਤਾ ਲੱਗੂਗਾ ਯਾਨੀ ਜੋ ਮੌਕੇ ਤੇ ਜਿਵੇਂ ਪੁਲਿਸ ਨੇ ਦੇਖਿਆ ਜਾਂ ਉੱਥੇ ਜੋ ਨੰਗਦਿਆਂ ਨੇ ਦੇਖਿਆ ਤਾਂ ਉਹਨਾਂ ਤੋਂ ਹੀ ਅੰਦਾਜ਼ਾ ਲੱਗਦਾ ਵੀ ਸ਼ਾਇਦ ਕੋਈ ਨਸ਼ੇ ਦਾ ਰੀਜਨ ਹੋਵੇ ਇਹਦੇ ਵਿੱਚ ਨਸ਼ੀ ਦਾਦੀ ਸੀ ਕਿ ਜੀ ਪਹਿਲਾਂ ਵੀ ਨਸ਼ੇ ਕਰਦਾ ਸੀਗਾ ਕਰਦਾ ਸੀ ਜੀ ਹਟ ਜਾਂਦਾ ਸੀ ਵਿੱਚ ਥੋੜਾ ਬਹੁਤ ਕਰਦਾ ਸੀ ਬਹੁਤ ਵੱਡਾ ਆਦੀ ਨਹੀਂ ਸੀਗਾ ਕਰਦਾ ਜਰੂਰ ਸੀਗਾ ਨਸ਼ਾ ਛਡਵੂ ਕੇਂਦਰ ਚ ਵੀ ਰਹਿ ਚੁੱਕੇ ਸੀ ਜੀ ਪਹਿਲਾਂ ਹਾਂ ਜੀ ਮੈਨਾਂ ਨਸ਼ਾ ਛਡਵੂ ਕੇਂਦਰ ਚ ਰਹਿ ਚੁੱਕਿਆ ਤੇ ਠੀਕ ਹੋ ਗਿਆ ਸੀ ਕਹਨ ਤੇ ਹੁਣ ਵੀ ਤਕਰੀਬਨ ਠੀਕ ਸੀਗਾ 10 12 ਦਿਨ ਠੀਕ ਰਿਹਾ ਵਾ ਹੁਣ 4 5 ਦਿਨ ਤੋਂ ਥੋੜਾ ਜਿਹਾ ਮੈਨੂੰ ਇੱਕ ਦਿਨ ਛੱਕ ਜ਼ਰੂਰ ਪਈ ਸੀ ਵੀ ਹੋ ਸਕਦਾ ਇਹਨੇ ਕਰਿਆ ਹੋਵੇ ਤੇ ਹੁਣ ਲਾਸਟ ਟਾਈਮ ਆਕੇ ਨਾ ਇਹਦੇ ਪਹਿਲਾਂ ਅਸੀਂ ਸਟੱਡੀ 베ਸ ਤੇ ਇਹਦੇ ਲਾਉਂਦੇ ਰਹੇ ਮਲਾਈ ਕਰਦੇ ਰਹੇ ਤੇ ਇਹਦਾ ਵੀਜ਼ਾ ਸਟੱਡੀ 베ਸ ਤੇ ਲੱਗਿਆ ਨਹੀਂ ਹੈਗਾ 4 5 ਵਾਰੀ ਕੈਨੇਡਾ ਦਾ ਅਮਰੀਕਾ ਦਾ ਟਰਾਈ ਕਰਿਆ ਲੇਕਿਨ ਵੀਜ਼ਾ ਨਹੀਂ ਲੱਗਿਆ ਚਾਹੁੰਦਾ ਬਾਹਰ ਜਾਣਾ ਸੀਗਾ ਹੁਣ ਅਸੀਂ ਪੇਪਰ ਲਾਇਆ ਸੀ ਇਹਦੇ ਅਮਰੀਕਾ ਦੇ ਤੇ ਹੁਣ ਇਹਨੂੰ ਅਮਰੀਕਾ ਦੇ ਜੀਡੀ ਨੈਟਰੈਸ ਲਾਇਆ ਸੀ ਕਿ ਨਾ ਉਹਦੇ ਵੱਲ ਹੁਣ ਜੈਸ ਹੋ ਗਈ ਸੀ ਉਹਨੇ 22 ਤਰੀਕ ਨੂੰ ਇਹਦੀ ਫਲੈਟ ਕਰਾਉਣੀ ਸੀ ਤੇ ਉਹਦੇ ਸਬੰਧ ਵਿੱਚ ਮੈਂ ਇਹਨੂੰ ਏਜੰਟ ਨੇ ਵੀ ਕਿਹਾ ਤੇ ਮੈਂ ਵੀ ਕਿਹਾ ਵੀ ਇਹਦੇ ਤੇ ਤੇਰਾ ਮੈਡੀਕਲ ਹੋਣਾ ਵਾ ਵੀ ਆਪਾਂ ਨੂੰ ਕੋਈ ਮੈਡੀਕਲੀ ਪ੍ਰੋਬਲਮ ਨਾ ਆਵੇ ਇਹ ਇਹ ਦੂਏ ਦਿਨ ਇਸ ਗੱਲ ਦਾ ਪਤਾ ਲੱਗਦਾ ਵਾ ਜਦੋਂ ਬਾਡੀ ਟ੍ਰੇਸ ਹੁੰਦੀ ਆ ਤਾਂ ਪੁਲਿਸ ਵੱਲੋਂ ਫੇਸਬੁੱਕ ਤੇ ਪਾਇਆ ਜਾਂਦਾ ਪੇਪਰ 'ਚ ਫੋਟੋ ਲਾਈ ਜਾਂਦੀ ਆ ਤਾਂ ਉਹ ਦੇਖ ਕੇ ਫਿਰ ਸਾਨੂੰ ਆਲੇ-ਦੋਲੇ ਤੋਂ ਪਤਾ ਲੱਗਿਆ ਵੀ ਦੇਖੋ ਤਾਂ ਫੋਟੋ ਪਰੇਸ਼ਾਨੋ ਤਾਂ ਸਾਨੂੰ ਉਹਦੀ ਲੱਗਦੀ ਹੈ ਜਦੋਂ ਮੈਨੂੰ ਪਤਾ ਲੱਗਿਆ ਤਾਂ ਮੈਂ ਇਹ ਫੋਟੋ ਦੇਖੀ ਫੇਸਬੁੱਕ ਤੇ ਤਾਂ ਮੈਂ ਤਾਂ ਵੀ ਕਲੀਅਰ ਹੀ ਪਤਾ ਸੀਗਾ ਕਿ ਇਹ ਮੇਰੇ ਬੇਟੇ ਹੀ ਪਛਾਣ ਹੋ ਗਈ ਸੀ ਇਹ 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 ਡੈੱਡ ਬੋਡੀ ਹੈ ਜਿਹੜੀ ਕਿੱਥੋਂ ਮਿਲਣੀ ਇਹ ਅਸਲ 'ਚ ਇਥੋਂ ਸੈਂਟਰ ਤੋਂ ਗਿਆ ਸੀਗਾ ਜੀ ਰਾੜਾ ਸਾਹਿਬ ਕਹਿ ਕੇ ਜੋ ਮੇਰੀ ਸੈਂਟਰ ਨਾਲ ਗੱਲ ਹੋਈ ਹੈ ਉਹਨਾਂ ਦਾ ਸੈਂਟਰ ਰਾੜਾ ਸਾਹਿਬ ਹੈਗਾ ਇਥੋਂ ਰਾੜਾ ਸਾਹਿਬ ਨੂੰ ਗਿਆ ਵਾ ਇਹ ਪਰ ਅਸਲ 'ਚ ਇਹ ਜੋ ਮੇਰੇ ਦੇਖਣ 'ਚ ਜਾਂ ਆਇਆ ਹੁਣ ਸਾਰੇ ਦੇਖ ਕੇ ਵੀ ਇਹ ਰਾੜਾ ਸਾਹਿਬ ਨਹੀਂ ਗਿਆ ਇਹ ਮਾਚੀਵਾੜਾ ਸਾਹਿਬ ਤੋਂ ਹੀ ਆਪਦੇ ਕਿਸੇ ਫਰੈਂਡਾਂ ਦੇ ਸਰਕਲ 'ਚ ਪੈ ਗਿਆ ਇਹ ਇਹਦੇ ਕੋਲ ਐਕਟਿਵਾ ਸਕੂਟਰੀ ਸੀ ਇੱਥੋਂ ਘਰੋਂ ਲੈ ਕੇ ਗਿਆ ਐਕਟਿਵਾ ਸਕੂਟਰੀ ਇਹਨੇ ਆਪਣਾ ਜਿੱਥੇ హెయిర్ ਕਟਿੰਗ ਦੀ ਦੁਕਾਨ ਸੀ ਇਹਦੇ ਕਿਸੇ ਫਰੈਂਡ ਦੀ ਉੱਥੇ ਖੜਾ ਗਿਆ ਇਹ ਉਹ ਆਪਦੇ ਫਰੈਂਡਾਂ ਨਾਲ ਇਹ ਗੱਡੀ 'ਚ ਬੈਠ ਕੇ ਕਿਸੇ ਹੋਰ ਜਗ੍ਹਾ ਚਲੇ ਗਿਆ ਇਹ ਇਹ ਨਹੀਂ ਸਾਨੂੰ ਪਤਾ ਲੱਗ ਰਿਹਾ ਕਿ ਕਿੱਥੇ ਗਏ ਇਹ ਗੱਡੀ 'ਚ ਬੈਠ ਕੇ ਪੂਰਾ ਸੰਪਤਾ ਨਹੀਂ ਲੱਗਿਆ ਪਰ ਜੋ ਬਾਡੀ ਆ ਉਹ ਉਹ ਸਾਡੇ ਮਾਛੀਵਾੜਾ ਸਾਹਿਬ ਤੋਂ ਕਰੀਬ 15 ਕਿਲੋਮੀਟਰ ਕਹਿ ਲੋ 18 ਕਿਲੋਮੀਟਰ ਜੋ ਸਾਡਾ ਸਤਲੁਜ ਦਰਿਆ ਵਗਦਾ ਰਹਾਉਣ ਵਾਲੀ ਸਾਈਡ ਤੇ ਨੂੰ ਉਧਰ ਤੋਂ ਵੀ ਦਰਿਆ ਦੇ ਨਾਲ-ਨਾਲ ਜਾ ਕੇ ਕਰੀਬ 2-3 ਕਿਲੋਮੀਟਰ ਸਾਈਡ ਤੇ ਜਾ ਕੇ ਬਾਡੀ ਬਰਾਮਦ ਹੋਈ ਆ ਸਾਨੂੰ ਵੀ ਇਹੀ ਹੈਰਾਨੀ ਆ ਵੀ ਇਹ ਉੱਥੇ ਜਾਣ ਦਾ ਸਾਨੂੰ ਵੀ ਕੋਈ ਹਜੇ ਤੱਕ ਰੀਜਨ ਲੱਭਿਆ ਨਹੀਂ ਵੀ ਐਡੀ ਦੂਰ ਕੱਲੇ ਦੀ ਬਾਡੀ ਇਹਦੇ ਕੋ ਫੋਨ ਸੀ ਇਹਦੇ ਬੈਗ ਵਿੱਚ ਕੱਪੜੇ ਸੀਗੇ ਇਹਦੇ ਪ੍ਰੂਫ ਸੀਗੇ ਤੇ ਜੇਬਾਂ 'ਚ ਪਰ ਉਹ ਤੋਂ ਪੁਲਿਸ ਦੱਸਦੀ ਹੈ ਵੀ ਇਹਦੇ ਕੋਲ ਕੁਝ ਵੀ ਬਰਾਮਦ ਨਹੀਂ ਹੋਇਆ। ਜਸਮੀਤ ਸਿੰਘ ਜੱਸੀ। ਓਕੇ ਇਕਲੌਤਾ ਪੁੱਤਰ ਸੀਗਾ। ਹਾਂਜੀ ਮੇਰਾ ਇਕਲੌਤਾ ਪੁੱਤਰ ਸੀ ਜੀ। ਠੀਕ। ਠੀਕ ਹੈ। ਮੇਰਾ ਨਾਮ ਸ਼ਰਨਜੀਤ ਕੌਰ ਆ। ਬੇਟੇ ਦਾ ਜਸਮੀਤ ਸਿੰਘ ਸਿੱਧੂ। ਕਿੰਨੀ ਕੁ ਮਰਜ਼ੀ ਦੀ ਬੇਟੀ ਸੀ। ਅੱਜ ਮੇਰਾ ਬੇਟਾ 28.25 ਸਾਲ ਦਾ ਹੋ ਗਿਆ। ਵਿਆਹ ਤਾਂ ਨਹੀਂ ਹੋਇਆ ਸੀ। ਨਹੀਂ ਵਿਆਹ 23 ਜੁਲਾਈ 1995 ਦਾ ਬਰਤ। ਇਕਲੌਤਾ ਪੁੱਤਰ ਹੈ ਇਹ ਬਸ ਇਕਲੌਤਾ ਹੀ ਸੀ ਕੋਰ ਕੋਚ ਨਹੀਂ ਕੋੜ ਰਿਹਾ ਖਾਲੀ ਜਦੋਂ ਕਰੂੰਗਾ ਆਖਰੀ ਟਾਈਮ ਕੀ ਕਿਹਾ ਉਹਨੇ ਤੁਹਾਨੂੰ ਕੀ ਗੱਲ ਹੋਈ ਸੀ ਤੁਹਾਡੇ ਨਾਲ ਕੋਈ ਗੱਲ ਐਸੀ ਨਹੀਂ ਹੋਈ ਬੜਾ ਪਿਆਰ ਆ ਪੁੱਤ ਬੜੀ ਮੇਰੇ ਨਾਲ ਗੱਲਾਂ ਕੀਤੀਆਂ ਮੇਰੇ ਤੋਂ ਸਿਰ ਤੇ ਤੇਲ ਚ ਸਾਇਆ ਉਹਨੇ ਕਹਿੰਦਾ ਮੇਰੇ ਸਿਰ ਤੇ ਤੇਲ ਚ ਅਸ ਸਿਕਰੀ ਹੋਈ ਹੋਈ ਐ ਮੈਂ ਤੇ ਸਿਆ ਕਹਿੰਦਾ ਮੇਰੀ ਟੂਈ ਤੇ ਖਾ ਜਾਂਦੀ ਐ ਮੈਂ ਟੂਈ ਤੇ ਵੀ ਤੇਲ ਮਲਿਆ ਨਾਰੀਅਲ ਦਾ ਮੈਨੂੰ ਬੜੀਆਂ ਗੱਲਾਂ ਕੀਤੀਆਂ ਕਹਿੰਦਾ ਹੁਣ ਤਾਂ ਮੈਂ ਵਿਦੇਸ਼ ਚੱਲਿਆ ਜਾਣਾ ਇੱਥੇ ਦੀ ਧਰਤੀ ਤੋਂ ਮੂੰਹ ਮੁੱਕ ਗਿਆ ਮੈਨੂੰ ਨਹੀਂ ਇੱਥੇ ਦੀ ਧਰਤੀ ਵਧੀਆ ਲੱਗਦੀ ਹੈਗੀ ਕਹਿੰਦਾ ਇੱਥੇ ਕੀ ਹੈ ਇੱਥੇ ਤਾਂ ਬੜੇ ਲੋਕ ਗਲਤ ਹੀ ਨੇ ਕੋਈ ਕਿਸੇ ਨੂੰ ਦੇਖ ਕੇ ਨਹੀਂ ਪਸੰਦ ਕਰਦਾ ਮੇਰਾ ਪੁੱਤ ਹੱਸਦਾ ਗਿਆ ਸਾਡੇ ਨਾਲ ਜੱਪੀਆਂ ਪਾਉਂਦਾ ਗਿਆ ਆਪਣੇ ਡੈਡੀ ਨੂੰ ਜੱਪੀ ਪਾਈ ਮੈਨੂੰ ਜੱਪੀ ਪਾ ਕੇ ਕੁੱਟ-ਕੁੱਟ ਕੇ ਮਿਲ ਕੇ ਗਿਆ ਮੈਂ ਕੋਈ ਗੱਲ ਛੁੱਟ ਨਹੀਂ ਕਦੇ ਵੀਰੇ ਬੋਲਦੀ ਹੁੰਦੀ ਬਸ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਉਹਦੀ ਡੈਥ ਹੋ ਚੁੱਕੀ ਆ ਮੈਂ ਤਾਂ ਕਿਚਨ ਚ ਕੰਮ ਕਰਦੀ ਸੀਗੀ ਉਹਦੇ ਡੈਡੀ ਰੋਂਦੇ ਰੋਂਦੇ ਮੇਰੇ ਕੋਲ ਚਲੇ ਗਏ ਇਹਨਾਂ ਨੂੰ ਹੀ ਪਤਾ ਲੱਗਿਆ ਮੈਂ ਕੀ ਹੋਇਆ ਇਹਦੇ ਆਪਣਾ ਜਸਨ ਚਲੇ ਗਿਆ ਦੁਨੀਆ ਤੋਂ ਆਪਣਾ ਮਿੱਠੂ ਦੁਨੀਆ ਤੋਂ ਚਲੇ ਆ ਗਿਆ ਇਹਨੂੰ ਹੋਰ ਕੁਝ ਨਹੀਂ ਦੱਸਿਆ ਮੇਰੇ ਕੋਲ ਚਲੇ ਗਏ ਰਸੋਈ ਚ ਮੈਂ ਤਾਂ ਰਸੋਈ ਚ ਕੰਮ ਕਰਦੀ ਸੀ ਕਿਚਨ ਚ ਆਖਰੀ ਟਾਈਮ ਜਦੋਂ ਗਿਆ ਕਿੱਧਰ ਨੂੰ ਗਿਆ ਸੀਗਾ ਉਹ ਮੈਨੂੰ ਕਹਿ ਕੇ ਗਿਆ ਮੈਂ ਰਾਣਾ ਸਾਹਿਬ ਨੂੰ ਚੱਲਿਆ ਮम्मा ਮੈਂ ਉੱਤੇ ਜਾਣਾ ਮੈਂ ਉੱਥੇ ਜਾ ਕੇ ਆਉਣਾ ਮੈਂ ਕਿਹਾ ਚੱਲਿਆ ਜਾ ਵੀ ਟੂ ਚੱਲਿਆ ਜਾ ਪਰ ਆਹ ਟਾਈਮ ਗਿਆ ਮੈਂ ਇਹ ਜਾਣ ਨਹੀਂ ਸੀ ਦੰਦੀ ਵੀ ਨਹੀਂ ਜਾਣਾ ਨਹੀਂ ਹੈਗਾ ਚਾਹ ਮੋ ਚੱਲੀ ਨਹੀਂ ਜਾਣਾ ਹੈਗਾ ਐਸੇ ਟਾਈਮ ਗਿਆ ਉਹ ਇਹ ਇਸ ਤੋਂ ਪਹਿਲਾਂ ਵੀ ਇਹਨੇ ਸੇ ਛਡੋਂ ਕਿੰਨੇ ਚਿਰ ਰਹਿ ਚੁੱਕੇ ਹੇ ਨੇ ਕਿਤੇ ਇੱਕ ਵਾਰੀ ਇੱਕ ਵਾਰੀ ਬੇਜਾ ਸੀਗਾ ਛੱਡ ਗਿਆ ਸੀ ਕੁਛ ਨਹੀਂ ਸੀ ਕਰਦਾ ਵੀਰੇ ਸੱਚੀ ਗੱਲ ਤਾਂ ਸੋਹਣਾ ਬਹੁਤ ਹੋ ਗਿਆ ਜਵਾਨ ਬੜਾ ਹੋਇਆ ਹੋਇਆ ਸੀਗਾ ਉਹ ਤੇ ਰੂਪੇੰਡਾ ਚੜ ਗਿਆ ਸੀ ਮੈਂ ਕਹਿੰਦੀ ਸੀ ਹੁਣ ਬੜੀ ਸੋਹਣੀ ਸੇਤ ਹੋ ਗਈ ਲਾ ਕੀਤਾ ਨਹੀਂ ਵਿਆਹ ਨਾ ਕੀਤਾ ਨਹੀਂ ਵਿਆਹ ਮੰਦਾ ਨਹੀਂ ਸੀ ਕਹਿੰਨਾ ਆਪਣੇ ਪੈਰਾਂ ਤੇ ਖੜ ਕੇ ਵਿਆਹ ਕਰਾਉਣਾ ਮੈਂ ਨਹੀਂ ਤਾਂ ਤੁੱਪ ساری عمر ਪੈਸੇ ਮੰਗਣੀ ਹੈ ਜੇ ਮੇਰੇ ਪੁੱਤ ਦੇ ਕੋਈ ਕੁੜੀ ਵੀ ਹੁੰਦੀ ਮੈਂ ਅੱਜ ਦੇਖਦੀ ਉਹਨੂੰ ਅਮਾ ਦੀਆਂ ਬਹੁਤ ਰੀਝਾਂ ਹੁੰਦੀਆਂ ਪੁੱਤ ਨੂੰ بڑا ਕਰਨਾ بڑا ਜਵਾਨ ਹੋ ਗਿਆ ਵਿਆਹ ਦੀਆਂ ਰੀਝਾਂ ਵੀ ਹੋਈਆਂ ਆ ਪੁਲਕਾਰੀ ਲਈ ਪਈ ਆਰੇ ਨਾਨੇ ਦੀ ਹੱਥ ਤੇ ਪਿਆ ਦੇਖ ਲੋ ਚੜਾਉਂਗੀ ਉਹਨ ਤੇ ਪਾਉਂਗੀ ਰੀਝਾਂ ਲਾ ਕੇ ਹਾਂ